ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming ਚੈਨਲ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਗੋਭੀ, ਜਿਹੜੀ ਕਿ ਗਰਮੀਆਂ ਨੂੰ ਹਾਰਵੈਸਟ ਕਰਾਂਗੇ। ਅੱਜ ਹੋ ਗਿਆ ਜੀ 7 ਮਾਰਚ ਤੇ ਲਗਭਗ ਮਈ ਦੇ ਐਂਡ ਤੇ ਤੇ ਜੂਨ ਦੇ ਸਟਾਰਟਿੰਗ ਵਿੱਚ ਆ ਗੋਭੀ ਹਾਰਵੈਸਟ ਹੋਵੇਗੀ। ਇਹਦੇ ਦੋ ਬਿਆਨ ਕੀਤੇ ਆ ਜੀ। ਆਹ ਇੱਕ ਥੋੜ੍ਹਾ ਜਿਹਾ 20 ਦਿਨ ਲੇਟ ਦਾ ਬਿਆਨ ਵਾ, ਇਹਨੂੰ ਇਸ ਵਕਤ ਗੋਡੀ ਦੇ ਦਿੱਤੀ ਹੈ, ਪਹਿਲੀ ਗੋਡੀ ਹੋ ਗਈ ਹੈ। ਤੇ ਗਰਮੀਆਂ ਦੇ ਵਿੱਚ ਗੋਭੀ ਦਾ ਰੇਟ ਚੰਗਾ ਮਿਲ ਜਾਂਦਾ, ਕਿਉਂਕਿ ਬਹੁਤੇ ਕਿਸਾਨ ਭਰਾ ਜ਼ਿਆਦਾ ਸਿਆਲ ਵਿੱਚ ਹੀ ਗੋਭੀ ਦੀ ਕਾਸ਼ਤ ਕਰਦੇ ਨੇ। ਇਸ ਲਈ ਗੋਭੀ ਗਰਮੀਆਂ ਵਿੱਚ ਕਾਸ਼ਤ ਘੱਟ ਹੋਣ ਕਰਕੇ ਰੇਟ ਵੱਧ ਜਾਂਦਾ, ਤਾਂ ਇਹ ਗਰਮੀਆਂ ਵਾਸਤੇ ਲਗਾਈ ਹੈ। ਜੇਕਰ ਅਪ੍ਰੈਲ ਤੇ ਮਈ ਦੇ ਮਹੀਨੇ ਵਿੱਚ ਮੌਸਮ ਤੇ ਤਾਪਮਾਨ ਗੋਭੀ ਦੇ ਅਨੁਕੂਲ ਵਿੱਚ ਰਿਹਾ ਤਾਂ ਇਹਦੀ ਪੈਦਾਵਾਰ ਵੀ ਜ਼ਿਆਦਾ ਹੋ ਸਕਦੀ ਹੈ। ਤੇ ਹੋਰ ਇਸ ਦੀ ਪਨੀਰੀ ਘਰ ਵਿੱਚ ਹੀ ਤਿਆਰ ਕਰਕੇ ਇੱਥੇ ਲਗਾਈਏ। ਤੇ ਜੇ ਖੁਰਾਕ ਦੀ ਗੱਲ ਕਰੀਏ ਤਾਂ ਖੇਤ ਤਿਆਰ ਕਰਨ ਵਾਸਤੇ ਇਹਦੇ ਵਿੱਚ ਦੋ ਤਿੰਨ ਤਾਕਤ ਦੀਆਂ ਖਾਦਾਂ ਪਾਈਆਂ ਸੀ ਤੇ ਇਸ ਨੂੰ ਲਗਾਉਣ ਤੋਂ ਬਾਅਦ ਬਸ ਇੱਕੋ ਹੀ ਅਜੇ ਯੂਰੀਆ ਪਾਈਏ। ਤੇ ਜਿਹੜੀ ਆਹ ਵੱਡੀ ਗੋਭੀ ਹੈ, ਇਹਨੂੰ ਵੀ ਇੱਕ ਗੋਡੀ ਹੋਈ ਤੇ ਦੂਜੀ ਵੀ ਹੁਣ ਕਰਾਂਗੇ। 3 ਦਿਨਾਂ ਨੂੰ ਸਿਰਫ ਗੋਡੀਆਂ ਨਾਲ ਹੀ ਕੰਟਰੋਲ ਕੀਤਾ ਜਾਵੇਗਾ ਤੇ ਸਪਰੇਅ ਇਹਦੇ ਵਿੱਚ ਨਹੀਂ ਵਰਤੀ ਜਾਵੇਗੀ।